ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਅਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਅੱਜ ਮੇਰੇ ਸੋਹਣੇ ਜਿਹੇ ਪੁੱਤ ਦਾ ਹੈਗਾ ਹੈ ਜੀ ਕਿਆ ਜੀ, ਇੱਧਰ ਨੂੰ ਆਓ ਜੀ, ਇੱਧਰ ਨੂੰ ਆਓ, ਇੱਧਰ ਦੇਖੋ ਸੋਹਣਾ ਕਾਕਾ ਕਿੰਨਾ ਸੋਹਣਾ ਸਜਿਆ ਪਿਆ। ਬੁਲਾ ਦੇ ਵਾਹਿਗੁਰੂ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਹਿ ਮੇਰੇ ਦੂਸਰੇ ਜਨਮ ਦਿਨ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕਰ ਮਿੱਟੀ ਮੇਰੀ ਕਰ ਇੱਕ ਮੈਨੂੰ। ਹਾਂ, ਇਹ ਕਿਆ ਕਹਿੰਦੀ? ਮੰਮਾ ਮੰਮਾ ਕਰੀ।
ਹਾਂਜੀ। ਅੱਛਾ, ਵਾਹਿਗੁਰੂ ਕਰਾਂ ਜੀ।
ਵਾਹਿਗੁਰੂ ਕਰੋ ਜੀ, ਕਹਿੰਦੇ ਜੀ ਵਾਹਿਗੁਰੂ ਕਰ ਦਿਓ ਜੀ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਹਾਂ, ਕਿਆ? ਹਾਂ ਸੁੱਖੋ, ਖੜਦਾ ਖੜਦਾ ਜੀ ਇੱਕ ਮਿੰਟ, ਇਹ ਹੁਣ ਸਾਰਿਆਂ ਨੂੰ ਬੁਲਾਊਗੀ ਜੀ ਤੁਹਾਨੂੰ। ਲਓ ਜੀ ਸੁੱਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁੱਖਣ ਲੱਗ ਗਈ ਜੀ, ਠੰਡ ਬਹੁਤ ਲੱਗ ਗਈ ਅੱਜ।
ਹਾਂ ਦੀਦੀ ਵੀ, ਦੀਦੀ ਨੂੰ ਵੀ ਕਰਾਉਣਾ, ਦੀਦੀ ਨੂੰ ਵੀ ਕਰਾਉਣਾ। ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਡੈਡੀ, ਡੈਡੀ ਨੂੰ ਬੁਲਾ ਲਾ। ਤੇ ਬੁਲਾ ਦੇ ਡੈਡੀ ਨੂੰ।
ਹਾਂ, ਕੀ ਕਰਨਾ?
ਹਾਂ,
ਗੋਦੀ ਚੜਨਾ, ਇੱਧਰ ਤਾਂ ਗੋਦੀ ਚੜਨਾ ਮੇਰਾ ਪਤਾ।
ਮੈਂ ਕਰਦਾ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਭਾਈ ਸਭ ਦੇ ਇਹੋ ਜਿਹੇ ਨੰਨੇ ਮੁੰਨੇ ਜਿਹੜੇ ਜਵਾਕ ਹੈ, ਸਾਰਿਆਂ ਦੇ ਬਰਾਬਰ ਕਰੇ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਬਈ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਵਧੀਆ ਨਾਂ ਰੌਸ਼ਨ। ਉਹ ਗੱਡੀ ਵੀ ਚੱਕੂਗੇ, ਤੁਰ ਕੇ ਥੋੜ੍ਹਾ ਜਾਣਾ ਆਪਾਂ ਨੇ।
ਕਰਨ ਵੀਰ ਨੂੰ ਤਾਂ ਹੱਥ ਮਾਰ ਲੈ, ਵੀਰ ਜੀ ਨੂੰ।
ਵੀਰ ਜੀ ਨੂੰ ਆਗ ਮਾਰ।
ਉਹ ਤਿਆਰ ਹੋਣ ਗਿਆ ਪਾਰਲਰ ਚ, ਸਾਹ ਲੈ ਲਓ।
ਆਜਾ ਆਜਾ, ਤਿਆਰ ਹੋ ਰਿਹਾ ਜੀ। ਤੇ ਭਾਈ ਸਾਡੀ ਜ਼ਿੰਦਗੀ 'ਚ ਤਾਂ ਇਹਨੇ ਪੂਰੀਆਂ ਰੌਣਕਾਂ ਲਾਈਆਂ ਨੇ ਸਾਰੇ ਪਰਿਵਾਰ 'ਚ।
ਪੂਰੀਆਂ ਜੀ, ਫੁੱਲ ਬੜਾ ਫੁੱਲ।
ਤੇ
ਕੋਈ ਐਸੀ ਚੀਜ਼ ਨਹੀਂ ਜਿਹੜੀ ਨਾ ਤੋੜਦੀ ਹੋਵੇ।
ਤੋੜ ਤੋੜ ਦੇ ਵਿਚਾਰਾ ਨਿਆਣਾ ਦਾ ਕੰਮ ਆ।
ਤੋੜਨੇ ਤੜਾਉਣੇ ਦਾ ਤਾਂ ਕੋਈ ਗੱਲ ਨਹੀਂ, ਰੱਬ ਦੇਈ ਜਾਂਦਾ ਹੈ, ਤੋੜੀ ਜਾਣਾ ਜੇ,
ਲੈ ਕਹਿੰਦੀ ਸਾਊ ਆ, ਕਹਿੰਦੀ ਮੈਂ ਸਾਊ ਆ। ਕਿਆ ਕਿਆ ਕਹਿੰਦੀ ਮੁੱਛ ਚੜਾ ਕੇ ਰੱਖਣੀ ਪਾਪਾ।
ਹਨਾ। ਇਹ ਕਹਿੰਦੀ ਹੈ ਕੁਛ, ਇਹ ਮੁੱਛ ਚੜਾ ਕੇ ਰੱਖ ਆਪਣੇ ਪਾਪਾ ਮਾ, ਇਹਦਾ ਪਾਪਾ ਵੀ ਮੁੱਛ ਮੁੱਛ ਖੜੀ ਰੱਖਣੀ ਆ। ਹਾਂ
ਅੱਜ ਸਰਬ
ਹਾਂਜੀ ਹਾਂ, ਹੁਣ ਮੈਂ ਵੀ ਮੇਰੀਆਂ ਮੁੱਛਾਂ ਵੀ ਮੈਨੂੰ ਲੱਗਦਾ ਮੇਰੇ ਨਾਲ ਵੀ ਪੰਗਾ ਲੈਣ ਨੂੰ ਫਿਰਦੀ ਹੁਣ।
ਹਟ ਜਾ। ਹਾਂ, ਅੱਜ ਅੱਜ
ਹਾਂ
ਨਾਲੇ ਕਿਸੇ ਨੇ ਨਹੀਂ ਸਿਖਾਇਆ।
ਹਾਂ,
ਆਏ ਹਾਏ
ਚਲੋ ਵੀ
ਉਹ ਦੇਖ ਦੇਖ ਤੇ ਕਰਦੀ ਕਿ
ਹੁਣ ਨਾ ਪਤਾ ਨਹੀਂ ਮੰਮਾ ਦੀਆਂ
ਆ ਜਾ।
ਮੰਮਾ
ਮੁੱਛਾਂ ਨਹੀਂ ਹੈਗੀਆਂ।
ਮੰਮਾ।
ਖੜ ਜਾ, ਦੇਖ ਤਾਂ ਲੋ ਕਿਆ ਕਰਦੀ ਹੁਣ ਇਹ।
ਹਾਂ,
ਮੰਮੀ ਦੀਆਂ ਹੈ ਨਹੀਂ।
ਇਹਦੇ ਦੇਖ ਲਓ ਵੀ ਖੋਜ ਆ ਸਾਰੀ।
ਕਹਿੰਦੀ ਸਾਊ।
ਚਲ।
Thank you.
ਤੇ ਅੱਜ ਨਾ ਸਰਬਜੀਤ ਭੈਣ ਦਾ ਫੋਨ ਆਇਆ ਕੈਨੇਡਾ ਦੇ।
ਹੂੰ
ਹਾਂ, ਉਹਨੇ ਪਹਿਲਾਂ ਤਾਂ ਵਿਸ਼ ਕਰਿਆ ਇਹਦੇ ਜਨਮ ਦਿਨ ਦੇ ਆ, ਤੇ ਉਹ ਕਹਿੰਦੀ ਵੀ ਸ਼ੁਭਰੀਤ ਕਹਿੰਦੀ ਵੀ ਤੀਏ ਸਾਲ ਦੇ ਵਿੱਚ ਸਟਾਰਟ ਹੋ ਗਈ, ਪਰ ਆ ਬੱਚਾ ਕਹਿੰਦੀ ਇੰਨੀ ਛੇਤੀ ਐਕਟਿਵ ਨਹੀਂ ਹੁੰਦਾ ਜਿੰਨੀ ਛੇਤੀ ਇਹ ਐਕਟਿਵ ਆ। ਆਪਣੀ ਭਾਣਜੀ ਦੀਆਂ ਉਹਨੇ ਬਹੁਤ ਸਿਫਤਾਂ ਕਰੀਆਂ।
ਹਾਂ, ਇਹ ਗੱਲ ਹਾਂ।
ਕਿਆ ਉਹ ਕਿਆ ਹੁਣ ਕਿਆ ਮੰਗਣ ਲੱਗੀ ਤੂੰ? ਇਹ ਬਹੁਤ ਸ਼ਰਾਰਤੀ ਹੋ ਗਈ।
ਆ ਲਓ ਜੀ।
ਆਹ ਨਹੀਂ ਚਾਹੀਦਾ, ਕਾਪੀ ਲਿਆ, ਪੜ੍ਹਨਾ, ਪੜ੍ਹ ਲਿਖ ਕੇ ਬਣ ਕੇ
ਨਾ ਤਾਂ ਕਿਆ ਕਿਹਾ ਵੀ ਭਾਣਜੀ ਦੀਆਂ ਕਿਆ?
ਭਾਣਜੀ ਲਾ ਲਓ, ਨਹੀਂ ਭਤੀਜੀ ਲਾ ਲਓ, ਭਾਣਜੀ ਲਾ ਲਓ, ਭਤੀਜੀ ਲਾ ਲਓ, ਜਿੱਧਰ ਮਰਜੀ।
ਭਤੀਜੀ।
ਹਾਂ, ਭਾਣਜੀ ਕੋਈ ਹੋਰ ਪਾਸੇ ਜਾਣੀ ਹੈ।
ਨਾ ਪਾਈ ਗੱਲ ਬਹੁਤ
ਭਾਣ ਜੀ ਮਾਮੇ ਕਿੰਨੀ ਨਹੀਂ ਜਾਂਦਾ, ਭਤੀਜੀ ਭੂਆ ਕਿੰਨੀ ਨਹੀਂ ਜਾਂਦਾ।
ਹਾਂ ਹਾਂ, ਇਹੀ ਗੱਲ ਹੈ।
ਹਾਂ, ਤੈਂ ਗੱਲ ਕਰੀ ਦੀ ਭੂਆ ਦੀ।
ਮੇਰੀਆਂ ਭਾਣਜੀਆਂ ਉੱਥੇ ਆ ਫਿਰ, ਮੇਰੀ ਭਾਣਜਾ ਹੈ ਤੇ ਭਾਣਜੀ ਹੈ।
ਹਾਂ,
ਆ ਗਿਆ ਵੀਰ ਜੀ।
ਕਿਰਨਜੋਤ ਕੌਰ ਮੇਰੀ ਭਾਣਜੀ, ਕਿਰਨਜੋਤ ਕੌਰ।
ਸਤਿ ਸ੍ਰੀ ਅਕਾਲ।
ਮੈਂ ਕੁੰਡੇ ਲਾ ਦਵਾਂ।
ਆ ਲਓ ਤੇ ਹੁਣ ਆ ਲਓ ਜੀ
ਕਰੋ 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 ਬੰਦ। ਤੇ ਆਪਣਾ ਪਲਾਨ ਕਿਆ ਹੈ ਵੀ ਦੇਖੋ, ਦੱਸੋ ਸਾਨੂੰ ਮਾੜਾ ਮੋਟਾ ਕਿਆ ਕੁਛ ਹੈਗਾ ਗਾਹਾਂ, ਕਿਆ ਕਰਨਾ ਆਪਾਂ ਨੇ।
ਪਲਾਨ। ਦੇਖ, ਕੱਲ ਆਪਾਂ ਸ਼ੁਭਰੀਤ ਦੇ ਉਧਰਲੇ ਨਾਨਕੇ ਕੇ ਕੱਟਿਆ, ਅੱਜ ਇੱਧਰਲੇ ਨਾਨਕੇ ਕੱਟੇ ਹੋਣਾ, ਬਸ ਕੇਕ ਹੀ ਕੱਟੀ ਜਾਣੇ ਬਸ।
ਅੱਛਾ, ਇੱਧਰ ਨਾਨਕੇ ਨਾਲ ਐਡਜਸਟਮੈਂਟ ਹੈਗੇ ਆ।
ਹਾਂ, ਉਹਨਾਂ ਨੇ ਤਾਂ ਫੋਨ ਕਰ ਕਰਕੇ ਬੱਖੀਆਂ ਪਾੜੀਆਂ ਪਈਆਂ।
ਫੋਨ ਦੀਆਂ ਬੱਖੀਆਂ।
ਇੱਥੇ ਮੇਰੇ ਬੱਖੀ 'ਚ ਵੱਜਦਾ ਆ ਕੇ ਬੋਲ ਥੱਕ ਜਾਣੇ।
ਹਾਂਜੀ ਹਾਂਜੀ ਪੁੱਤ, ਪੜ੍ਹਨਾ ਮੇਰੇ ਪੁੱਤ ਨੇ,
ਨਹੀਂ, ਇੱਕ ਗੱਲ ਹੈ, ਪਿਆ ਫੋਨ ਵੀ ਉਹੀ ਕਰਦਾ ਜਿਹਨੂੰ ਪਿਆਰ ਹੁੰਦਾ।
ਹਾਂ,
ਇਹ ਤਾਂ ਗੱਲ ਹੈ,
ਜੇ ਹੁਣ ਮਾਣੇ ਵੱਜ ਰਿਹਾ ਮੇਰੇ ਨਾਲ ਪਿਆਰ ਹੈ, ਉਹ
ਉਹ ਤਾਂ
ਤਾਂ ਹੀ ਕਰ।
ਤਾਂ ਕਲਪਦੇ ਆ,
ਹਾਂਜੀ ਹਾਂ ਮੇਰਾ ਪੁੱਤ,
ਹਾਂ, ਚੱਲ ਕਰ ਇਹ।
ਹਨਾ ਵੀ ਦੀਦੀ?
ਹਾਂ,
ਕੋਈ ਗੱਲ ਨਹੀਂ, ਮੇਰੇ ਪੁੱਤ ਨੇ ਪੜ੍ਹਨ ਲਾ ਦੇਣਾ ਆਪਾਂ ਨੇ ਬਸ ਅਗਲੇ ਸਾਲ, ਟੈਨਸ਼ਨ ਕਾਹਦੇ ਲੱਤੀ ਆ,
ਚੜ ਜਾਣਾ ਬੁਖਾਰ।
ਫਿਰ ਟੈਂ ਟੈਂ ਹੁੰਦੀ ਜਾਇਆ ਕਰੂਗੀ।
ਆ
ਚੱਲੀਏ ਫਿਰ, ਚੱਲੀਏ ਬਾਈ।
ਨਹੀਂ ਬਾਈ, ਇੱਕ ਕਮਿਟਮੈਂਟ ਕਰੋ ਵੀ ਜੇ ਕਰਨ ਫਸਟ ਆਇਆ ਆਪਾਂ ਫੇਰ ਚੱਲਾਂਗੇ ਬਾਹਰ, ਪਾਰਟੀ ਕਰਕੇ ਆਉਂਗੇ।
ਓਕੇ, ਡਨ ਰਹਿ ਗਿਆ।
ਕਰਨ ਤੇ ਕਰ।
ਬਾ ਡਨ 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 ਡਨ,
ਠੀਕ ਹੈ ਕਰਨ?
ਓਕੇ,
ਓਕੇ ਆ
ਠੀਕ ਹੈ।
ਔਰ ਇੱਕ ਕਰਤਾ ਹੁਣ ਕਮਿਟਮੈਂਟ ਕਰਤੀ।
ਕਰਨ ਠੀਕ ਆ।
ਚਲੋ ਤੁਰੋ ਫਿਰ ਹੁਣ, ਕਾਹਨੂੰ ਖਰਾਬ ਕਰਦੇ ਟਾਈਮ। ਮੈਂ ਲਾ ਦੇ ਕੁੰਡਾ, ਲਾ ਦੋ ਇੱਧਰ।
ਦਰਵਾਜ਼ੇ ਲਾਓ, ਟਾਕੀਆਂ ਲਾਓ। ਤੇ ਉਹ ਜਿਹੜੀ ਜਿਹੜੀ ਵੀ ਹਾਂ, ਫੋਨ ਮੈਂ ਨਹੀਂ ਉੱਥੇ ਪਿਆ।
ਮੇਰਾ ਫੋਨ ਤੇਰੇ ਕੋਲੇ ਆ? ਮੇਰਾ ਫੋਨ ਤੇਰੇ ਕੋਲ ਆ?
ਤੇ ਦੂਸਰੀ ਗੱਲ, ਜਿਹੜੀ ਵੀਡੀਓ ਚੜਾਈ ਤੀ
ਚੱਲ ਕੋਲਾ।
ਫੜਾ।
ਓਏ ਨਹੀਂ ਨਹੀਂ,
ਆਪਾਂ ਨੇ, ਉਹਦੀਆਂ ਐਡਾ ਉੱਡਾ ਜੀਆਂ ਹੋਈਆਂ ਵੀ ਸਾਰਾ ਕੁਝ ਓਕੇ।
ਹਾਂ, ਕੰਪਲੀਟ ਆ ਸਾਰਾ ਕੁਝ, ਓਕੇ ਦੀ ਰਿਪੋਰਟ ਆ ਨਾ।
ਆਪਾਂ ਦੇਖੋ
ਚਲੋ।
ਹਾਂ,
ਸਟਾਰਬਕਸ ਦਾ।
ਇਹਦਾ ਹੈ ਹੀ ਉਹ ਆਈ ਦੁੱਧ ਮੇਰੇ ਵਾਲੇ ਰੂਮ ਚ ਨੂੰ ਜਾ ਰਿਹਾ ਜੀ ਇਹ ਹੌਲੀ ਹੌਲੀ।
ਤੁਸੀਂ ਪੀਣਾ।
ਹਾਂ ਹਾਂਜੀ, ਹਾਈ ਵੀਰੇ ਸੋਹਣਾ ਕਾਕਾ।
ਪਾਪਾ ਨੂੰ ਕਹੇ ਉਹ ਅੱਜ ਕਹਿੰਦੇ ਹੈਪੀ ਬਰਥਡੇ ਟੂ you ਜੀ।
ਇਹਦਾ ਉਹ ਕਵਰ, ਉਹ ਵੀ ਬੈਟਰੀ ਵੀ ਚਾਹੀਦੀ।
ਚੱਲ ਪਹਿਲਾਂ ਫਤਿਹ ਬੁਲਾ, ਇੱਕ ਵਾਰ ਫਤਿਹ ਬੁਲਾ, ਪਹਿਲਾਂ ਫਤਿਹ ਬੁਲਾਓ।
ਬਲੇ ਸੋਹਣਿਆ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲੈ
ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ।
ਚਲੋ ਵੀ ਚਲੋ ਚਲੋ ਲੋ ਬਾਈ ਬਾਈ।
ਚਲੋ ਨਿਕਲੋ ਫਿਰ, ਨਿਕਲੋ ਨਿਕਲੋ ਨਿਕਲੋ।
ਚਲੋ ਬਈ ਚਲੋ।
ਕਿੱਧਰ ਗਈ ਸੁਖਵੀਰ?
ਚਲੋ ਚਲੋ।
ਆ ਕੁੰਡਾ ਕੰਡਾ ਰੋਕਦੀਆਂ ਆ ਵੀ ਲਾ ਦੋ ਇੱਧਰਲੇ ਪਾਸੇ ਵਾਲਾ ਵੀ।
ਹਵਾ ਵੀ ਚੱਲਦੀ ਆ, ਬਹੁਤ ਵਾਹਿਗੁਰੂ।
ਮਾਇਆ ਗੂਗਲ ਤੇ ਪੁੱਛ ਲੈਂਦੇ।
ਕਿਆ ਚੀਜ਼ ਹੋ ਗਿਆ?
ਮੈਂ ਉੱਥੇ ਗੂਗਲ ਪੇ ਚੱਲਿਆ ਨਹੀਂ ਇੱਕ ਦਿਨ, ਮੇਰਾ ਪੰਗਾ ਹੋ ਗਿਆ ਸੀ, ਕਹਿੰਦਾ ਪੈਸੇ ਪੂਸੇ
ਚੱਕ ਲਾ
ਫੇਰ ਚੱਕ ਲਾ ਆਪਣੇ ਕੋਲੋਂ, ਜੇ ਚੱਲ ਗਿਆ ਠੀਕ ਹੈ, ਨਹੀਂ ਤਾਂ
ਮਿਲ ਗਏ। ਹਾਂ, ਜੇ ਚੱਲ ਗਿਆ ਤਾਂ ਠੀਕ ਹੈ, ਨਹੀਂ ਫਿਰ ਕਰਨਾ ਪੈਣਾ। ਮੇਰਾ ਫੋਨ ਵੀ ਦੇਖੀ ਯਾਰ ਕਿੱਥੇ ਮੇਰਾ ਫੋਨ
ਮੈਂ ਸਭ ਤੋਂ ਪਹਿਲਾਂ ਖਾਣਾ ਲਿਆ ਭਾਈ।
ਕੋਈ ਗੱਲ ਨੀ, ਚੱਲ ਥੱਲੇ ਚੱਲ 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 ਚੱਲ।
ਚੱਲਿਆ ਨਹੀਂ, ਮੇਰੀ ਜੇਬ 'ਚ ਨਹੀਂ ਹੈਗਾ।
ਹੈਗਾ ਇਹ ਮਾਸੀ ਕਹਿੰਦੀ ਮੇਰੇ ਕੋਲ ਆ।
ਹਾਲ ਤੱਕ ਇਹਦੀ ਮੰਮੀ ਰਹੀ ਦੱਸ ਹੈ, ਬੈਠ ਬੈਠ ਡੀਕੇ।
ਵੀਰ ਜੀ, ਵੀਰ ਜੀ, ਇੱਕ ਗੱਲ ਪੁੱਛਾਂ?
ਹਾਂ ਹਾਂ,
ਹੁਣ ਤੁਸੀਂ ਦੀਦੀ ਨੂੰ ਕਿੰਨੇ ਸੂਟ ਦਵਾਏ ਆ ਲੋਹੜੀ ਨੂੰ?
ਚਾਰ ਪੰਜ ਤੋਂ ਆਏ ਆ।
ਦਵਾਏ ਆ ਨਾ? ਉਹ ਪਾਉਣ ਨੂੰ ਦਵਾਏ ਆ?
ਹਾਂ, ਨਹੀਂ ਨਹੀਂ, ਉਹ ਤਾਂ ਦੁਬਈ ਪਾਊਗੀ ਜਾ ਕੇ।
ਅੱਛਾ, ਵਾਹਿਗੁਰੂ ਵਾਹਿਗੁਰੂ।
ਇਹ ਕਰੋ ਨਾ ਗੱਲਾਂ, ਉਹ ਤਾਂ ਦੁਬਈ ਪਾਊਗੀ, ਦੁਬਈ।
ਉਹ ਮੈਂ ਤਾਂ ਕਹਿ ਕੇ ਹਟੀ ਆ ਵੀ ਤੇ ਘਰ ਵਾਲੇ ਨੇ ਤੇਰੀ ਪੱਕ ਪੂਰਨੀ ਆ।
ਚਲੋ ਚਲੋ ਚਲੋ, ਵਿੱਕੀ ਰਹਿ ਗਿਆ ਉੱਪਰ।
ਚਲੋ ਹਾਂਜੀ, ਆਉਂਦੇ ਗਿਰਨਾ ਤਾਂ ਨਹੀਂ
ਚਲੋ ਚਲੋ ਚਲੋ।
ਕਾਕੇ ਦੀ ਗੋਦੀ।
ਵੀਰ ਜੀ ਕੋਲ ਜਾਣਾ ਨੇ ਤਾਂ।
ਚਲੋ ਨਿਕਲੋ ਫਿਰ, ਕੁੰਡਾ ਲਾਓ ਨਾਲੇ ਫੜ ਦੇ ਕੇ ਗੱਡੀ 'ਚ ਬੈਠੋ। ਚਲੋ ਫੜ ਦੇ ਕੇ ਗੱਡੀ ਦੀ ਚਾਬੀ ਚੁੱਬੀ ਕਿੱਧਰ ਹੈ? ਕਰਨ ਦੇਖਿਆ ਪੁੱਠੇ ਪਾਸੇ ਨੂੰ ਜਾਊਗਾ।
ਪਾਪਾ
ਆ ਨਹੀਂ, ਉਹ ਦੇਖਣ ਗਿਆ ਤਾਂ।
ਚਾਬੀ ਗੱਡੀ 'ਚ ਚੱਕੀ।
ਪਾਪਾ ਜੀ ਹੈ ਨਹੀਂ ਉਰੇ।
ਮੈਡਮ ਜੀ, ਜੱਟ ਹੋ ਗਿਆ ਸ਼ਰਾਬੀ, ਫੜਾ ਦੇ ਗੱਡੀ ਦੀ ਚਾਬੀ।
ਚਲੋ ਚਾਬੀ ਲੈ ਓਏ।
ਛੇਤੀ ਕਰ।
ਅੰਮ੍ਰਿਤਧਾਰੀ ਬੰਦਾ ਨਹੀਂ ਦੇਊਗਾ।
ਹਾਂ, ਕਹਿੰਦਾ ਵੀ ਨਹੀਂ ਚੰਗਾ ਲੱਗਦਾ।
ਇੰਜੋਏ ਕਰਨਾ, ਇੰਜੋਏ ਕਰਨਾ ਜਿੱਦਾਂ ਮਰਜ਼ੀ ਕਰੀ ਜਾਓ।
ਹਾਂ, ਕਿਸੇ ਨੇ ਗੋਦੀ ਉਹ ਚੱਕਾ ਨਹੀਂ ਇਧਰੋਂ।
ਚਲ ਆ ਜਾਓ, ਆ ਜਾਓ, ਬੈਠੋ। ਗੱਡੀ ਦੀ ਹਾਲਤ ਵਿਚਾਰੀ ਦੀ ਨਾ, ਉਧਰ ਮਿਸਤਰੀਆਂ ਕੋਲ ਉਲਝ ਗਏ ਸੀ। ਗੱਡੀ ਦੀ ਹਾਲਤ ਵਿਚਾਰੀ ਦੀ ਹੋਈ ਵੀ ਹੁਣ ਲੋਟ।
ਹਾਂ
ਕੋਈ ਗੱਲ ਨਹੀਂ, ਸੋਹਣੀ ਐ।
ਚਲੋ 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 ਚਲੋ, ਬੈਠੋ ਫਟੇ।
ਮੰਮਾ,
ਤੁਸੀਂ ਅੱਗੇ ਬੈਠੋ।
ਮੰਮੀ ਕਹਿੰਦੀ ਪਾਪਾ ਡਿੱਗੀ 'ਚ ਬੈਠਣਗੇ।
ਨਾ ਨਾ, ਬੈਠ ਜਾ ਤੂੰ ਅੱਗੇ, ਅੱਗੇ ਬੈਠ ਜਾ। ਡਿੱਗੀ ਵਾਲੀ ਸੀਟ ਗੇਰ ਨਹੀਂ ਪੈਣੀ ਇੱਕ ਜਹਾ ਤੋਂ ਜਹਾ ਜਹਾ ਮੈਂ ਖੋਲਣੀ ਆਪੇ। ਲਓ ਜੀ, ਆਹ ਸੀਟ ਮੈਂ ਆਪਣੇ ਵਾਲੀ ਖੋਲਣੀ ਹੁਣ।
ਪਿੱਛੇ ਰੱਖ।
ਆਓ ਬੱਲੇ।
ਲੈ
ਉਹ ਪਾਪਾ ਪਿੱਛੇ ਬਹਿਣ ਲੱਗਿਆ, ਤੂੰ ਟੈਨਸ਼ਨ ਕਾਹਨੂੰ ਲੈਂਦੀ? ਨਹੀਂ ਛੱਡਦੇ ਉਹਨਾਂ ਨੂੰ।
ਆ ਕਰਨ ਵੀ ਲੜਦਾ ਪਿੱਛੇ ਜਾਣ ਨੂੰ, ਸ਼ੁਭਰੀਤ ਵੀ ਲੜਦੀ ਆ ਪਿੱਛੇ ਜਾਣ ਨੂੰ।
ਆ ਲੈ ਫੜੀ ਜੈਸਮੀਨ, ਮਾੜਾ ਜਿਹਾ ਕੈਮਰਾ ਪਕਾ।
ਲੈ ਆ ਜੀ।
ਪਾਪਾ ਕੋਲ, ਸਾਰੇ ਪਾਪਾ ਕੋਲ ਚੱਲ ਜਾਓ, ਇੱਥੇ ਮੇਰੇ ਕੋਲ ਕੋਈ ਨਾ ਬੈਠੇ ਹੋ।
ਲੜ ਮਾਰਦੇ ਹੱਥ ਤੇ।
ਬੰਦੀ ਨੇ ਹਨੇਰਾ ਕਰਤਾ।
ਉਹ ਯਾਰ, ਪਿੱਛੇ ਹੀ ਵੜ ਜਣੀ ਜੈਸਮੀਨ ਕੋਲੇ ਲੈ।
ਟੈ ਟਾ ਟਾ ਗਾਲਾਂ ਪਰ ਗਾਲਾਂ ਚੱਲ ਰਹੀਆਂ ਨੇ।
ਵਾਹਿਗੁਰੂ ਵਾਹਿਗੁਰੂ
ਜੈਸਮੀਨ ਉੱਥੇ ਹੀ ਵੜ ਜਣੀ ਲਾਟ ਮਗਰ।
ਵਾਹਿਗੁਰੂ।
ਵਾਹਿਗੁਰੂ।
ਪਾਪਾ ਦੀ ਪੱਗ ਪੀਲੀ ਉਹ ਦਿਖਦੀ ਆ ਬਸ।
ਉਹ ਲੈ, ਉਹ ਡਿੱਗੀ ਕੌਣ ਲਾਊਗਾ ਬਾਹਰ? ਸੁਖਵੀਰ ਉੱਤਰ ਨਾ ਹੁਣ ਡਿੱਗੀ ਤਾਂ ਲਾਉਣੀ ਓ ਪੈਣੀ ਬਾਹਰ ਤੇ।
ਮੈਂ ਨਹੀਂ ਉਠਦਾ।
ਚੱਲ ਵੀ ਕੀ ਮੋੜ ਲਾ ਗੱਡੀ, ਚੱਲਣ ਦੇ ਖੁੱਲੀ ਡਿੱਗੀ 'ਚ।
ਹਾਂ, ਠੀਕ ਆ।
ਚੱਲ ਕੋਈ ਕਿੱਕਣਾ ਮਾਰੀ।
ਗੁੱਸਾ ਆ ਗਿਆ, ਗੁੱਸਾ।
ਗੁੱਸੇ 'ਚ
ਉਹ ਠੰਡ ਲੱਗਦੀ ਹੈ ਨਾ ਬਹੁਤ ਜ਼ਿਆਦਾ ਅੱਜ।
ਉਹ ਪਿੱਛੇ ਕਿਆ ਬਣਾਇਆ ਹੋਇਆ ਹੈ?
ਚਲੋ।
ਹੈ।
ਆਪਾਂ ਪਿੱਛੇ ਦੇਖਿਆ, ਪਿੱਛੇ ਪਿੱਛੇ।
ਚਲੋ ਜੀ ਠੀਕ ਹੈ ਜੀ, ਹੁਣ ਜਾ ਕੇ ਮਿਲਦੇ ਆ ਜੀ ਅਸੀਂ ਤੁਹਾਨੂੰ।
ਪਾਪਾ ਮੜ ਪਿੱਛੇ ਦਿਖਾਇਓ, ਪਿੱਛੇ ਲੈਫਟ ਸਾਈਡ ਹੋਇਓ।
ਹਾਂ ਆ ਕਿਆ ਉਹ ਨਹੀਂ ਦੇਖਣਾ ਹੈਗਾ ਕੁਝ ਨਹੀਂ।
ਉਹ ਦੇਖੋ ਕਿਆ ਹੈ।
ਹੂੰ
ਤੇ ਦੇਖੋ ਜੀ ਉਧਰ ਸਾਰਾ ਸਾਰਾ ਟੱਬਰ ਗੱਡੀ ਦੇ ਵਿੱਚ ਬੈਠਾ ਆਰਾਮ ਨਾਲ।
ਹੂੰ।
ਰੀਤ ਉਧਰ ਰੀਤ ਕਹੀ ਜਾਂਦੀ ਮੈਂ ਪਾਪਾ ਕੋਲ ਜਾਣਾ, ਕਰਨ
ਹਾਂਜੀ ਜੋਨੇ ਕਾਕੇ ਓਏ, ਓਏ ਜੋਨੇ ਕਾਕੇ,
ਮੈਂ ਵੀ ਜਾਣਾ।
ਹੌਲੀ ਹੌਲੀ ਤੁਹਾਡੇ ਕੋਲੇ ਇਕੱਠੇ ਹੋ ਜਾਣਾ ਸਾਰੇ।
ਓ ਮਿੱਠੀ ਬਾਈ ਓਏ, ਓ ਪਾਪਾ ਦਾ ਪੁੱਤ ਕਿੱਥੇ ਆ ਓਏ?
ਜਾਣ ਦੇ ਕਰਨ, ਪਾਪਾ ਦਾ ਪੁੱਤ ਪਾਪਾ ਕੋਲੇ ਜਾਊਗਾ।
ਓ ਆ ਜਾ ਓਏ।
ਪਾਪੇ ਪਾਪਾ, ਮੈਂ ਨਹੀਂ ਹੈਗਾ ਤੁਹਾਡਾ ਪੁੱਤ।
ਹਾਂਜੀ ਹਾਂਜੀ ਓਏ, ਆ ਜਾ ਵੇ।
ਆ ਤੂੰ ਵੀ ਪੁੱਤ ਹੈਗਾ।
ਏ ਕਿੱਥੇ ਆ? ਹਾਏ ਓਏ।
ਕਰਤਾ ਹੁਣ ਬੰਦ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਆਹ ਸੰਗ ਦੀ ਦੇਖ ਤੂੰ ਗੁੱਡੀ ਦੀ ਝਾਤ ਗੁੱਡੀ ਉਹ ਚੱਕ ਲਈ ਗੁੱਡੀ।
ਮਾਮੀ ਸਤਿ ਸ੍ਰੀ ਅਕਾਲ। ਮੰਨੂ ਵੀ ਦੇਖ ਲੈ ਮਾਮੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕੀ ਹਾਲ ਆ? ਇਹ ਝਾਤ ਆ ਝਾਤ ਕਰੂਗੀ ਇਹਦੀ।
ਠੀਕ ਹੈ।
ਦੀਦੀ ਸਤਿ ਸ੍ਰੀ ਅਕਾਲ।
ਸੱਚੀ ਕਾ ਉੱਪਰ ਸੱਚੀ ਕਾ ਆ ਦੇਖੀ ਦੇਖੀ ਦੇਖੀ।
ਤੁਹਾਨੂੰ ਭਾਈ ਬਹੁਤ ਬਹੁਤ ਵਧਾਈਆਂ। ਆਹ ਕਾਰਟੂਨ ਕਾਰਟੂਨ
ਸ਼ਰਮਾ, ਸਤਿ ਸ੍ਰੀ ਅਕਾਲ।
ਆ
ਸ਼ਰਮ ਆਉਂਦੀ ਆ,
ਆ ਦੇ ਕਾਕਾ
ਸ਼ਰਮ ਆਉਂਦੀ ਆ, ਸ਼ਰਮ ਆਉਂਦੀ ਆ।
ਜਮਾ ਹੀ ਵਜਨ ਨਹੀਂ ਹੈਗਾ, ਜਿਵੇਂ ਕੋਈ ਕਾਰਟੂਨ ਚੱਕ ਕੇ ਲਿਆਂਦਾ ਹੁੰਦਾ।
ਬਾਈ ਤੁਹਾਨੂੰ ਠੀਕ
ਦੇਖੀ।
ਜਨਮ ਦੀਆਂ ਲੱਖ ਲੱਖ ਵਧਾਈਆਂ।
ਤੁਹਾਨੂੰ ਵੀ ਤੁਹਾਡੀ ਭਾਣਜੀ ਦੇ ਜਨਮ ਦਿਨ ਦੀਆਂ ਲੱਖ।
ਜਿਉਂਦਾ ਰਹਿ ਪੁੱਤਰਾ, ਜਿਉਂਦਾ ਰਹਿ,
ਜੀਜਾ ਜੀ, ਤੁਹਾਨੂੰ ਬਹੁਤੀਆਂ ਬਹੁਤੀਆਂ ਵਧਾਈਆਂ ਸ਼ੁਭਪ੍ਰੀਤ ਦੇ ਜਨਮ ਦਿਨ ਦੀਆਂ।
ਜਿਉਂਦਾ ਰਹਿ, ਜਿਉਂਦਾ ਰਹਿ।
ਭੈਣੇ, ਤੈਨੂੰ ਸ਼ੁਭਪ੍ਰੀਤ ਦੇ ਜਨਮ ਦਿਨ ਦੀਆਂ ਵਧਾਈਆਂ।
ਮਾਮੇ ਨੂੰ ਜ਼ਿਆਦਾ,
ਭੈਣੇ, ਤੈਨੂੰ ਵਧਾਈਆਂ। ਜਸਮੀਨ, ਤੈਨੂੰ ਵਧਾਈਆਂ।
ਮਾਮੇ ਨੂੰ ਜ਼ਿਆਦਾ।
ਸ਼ੁਭ ਉਹ ਚੱਲ, ਉਹ ਖੜ ਜਾ ਉਹ।
ਪਹਿਲਾਂ ਮੈਨੂੰ ਮਿਲ, ਪਹਿਲਾਂ ਮੈਨੂੰ ਮਿਲ।
ਇੱਧਰ ਤਾਂ ਦੇਖ
ਓਹੋ, ਹੁਣ ਇਹਨੂੰ ਮੇਨ ਬੰਦਾ ਤਾਂ ਰਹਿ ਗਿਆ ਤਾਂ।
ਉਹ ਤੈਨੂੰ ਚੜਨ ਜਾ ਜਾ ਸ਼ੁਭਪ੍ਰੀਤ ਦੇ ਜਨਮ ਦਿਨ ਦੀਆਂ ਮੁਬਾਰਕਾਂ। ਮੈਂ ਕਹਿਣ ਲੱਗਾ ਤੇ ਚੜਨ ਦੀਆਂ ਮੁਬਾਰਕਾਂ।
ਕਰਨ ਦੀਆਂ, ਕਰਨ ਦੇ ਭੈਣ ਦੀਆਂ।
ਉਹ ਠੰਡ ਲੱਗਦੀ ਮੈਨੂੰ, ਠੰਡ ਲੱਗਦੀ। ਉਹ ਟੈਂਟ ਪਾ ਦਈਏ,
ਇੱਧਰ ਤਾਂ ਠੰਡ ਲੱਗਦੀ ਆ,
ਕਿਹੜਾ ਪਾਸਾ
ਇੱਧਰ ਤਾਂ ਕੁਝ ਜ਼ਿਆਦਾ ਹੀ ਪਾਲਾ ਲੱਗਦਾ।
ਉਹ ਮੈਨੂੰ ਠੰਡ ਲੱਗਦੀ।
ਮੈਨੂੰ ਬੁਖਾਰ ਹੋਇਆ।
ਉਹ ਦਿਖਾਈ ਤੇ ਕਿਹੜਾ ਤਈਆ ਹੋਇਆ ਹੋਇਆ।
ਨਾ ਨਾ, ਅੱਜ ਨਾ ਤਈਆ ਹੋਵੇ। ਤਈਆ ਕਾਹਤੇ ਹੋਵੇ, ਦੱਸੋ ਪਹਿਲਾਂ ਮੈਨੂੰ। ਬੁਖਾਰ ਬਖੂਰ ਚ ਨਾ ਤੁਸੀਂ ਪਰੇ ਕਰਿਆ ਕਰੋ। ਹੋਰ ਮਾਸਾ ਠੀਕ ਸੀ?
ਹਾਂਜੀ।
ਉਹ ਨਹੀਂ ਲੈ ਕੇ ਆਉਂਦੇ ਨਾਲ?
ਅੱਛਾ ਨਹੀਂ
ਉਹ ਕਹਿੰਦੇ ਵੀ ਤੁਸੀਂ ਜਾਇਓ, ਪ੍ਰਸ਼ਾਦਾ ਛਕ ਲਿਆ ਪਵਾਂ।
ਮੈਨੂੰ ਕਹਿੰਦੇ ਮੈਂ ਦਿਨ ਚ ਚੱਲੂਗਾ ਕਿਸੇ ਦਿਨ, ਮੈਂ ਕਿਹਾ ਠੀਕ ਹੈ।
ਪੈਸਾ ਮੰਮੀ ਨੂੰ ਮਿਲਣਾ।
ਚਲੋ ਅੱਗੇ ਨੂੰ। ਬੀਬੀ ਕਿੱਧਰ ਆ ਬੀਬੀ?
ਨਹੀਂ, ਕਿੱਦਾਂ ਕਹੀ ਜਾਂਦਾ ਮੈਨੂੰ, ਕਹਿੰਦਾ ਮਹਿਮਾਨ ਰੱਬ ਦਾ ਰੂਪ ਹੁੰਦੇ ਆ। ਆਪ ਮੈਂ ਨੇੜੇ ਵੀ ਨਹੀਂ ਆਉਂਦਾ, ਮਹਿਮਾਨ ਨੂੰ ਨੇੜੇ ਨਹੀਂ ਆਉਂਦਾ।
ਮਹਿਮਾਨਾਂ ਦਾ ਗੁਰੂ।
ਫਤਿਹ ਜੀ, ਫਤਿਹ।
ਠੀਕ ਆ।
ਧੰਨ ਭਾਗ ਭਾਈ, ਚਿੜੀ ਦੇ ਘਰ ਭਗਵਾਨ ਆਏ ਹੈ।
ਲੈ ਲੈ, ਲੈ ਲੈ,
ਕੀੜੀ ਦੇ ਘਰ ਨਰਾਇਣ ਦਾ ਚਿੱਟੂ, ਕੀੜੀ ਦੇ ਘਰ ਭਗਵਾਨ।
ਦਾ ਨਰਾਇਣ ਕਹਿੰਦਾ ਭਗਵਾਨ ਹੀ ਹੈ।
ਭਗਵਾਨ ਵੀ ਹੁੰਦਾ।
ਸੋਹਣਾ ਲੱਗਦਾ ਮਾਮਾ, ਕਿੰਨਾ ਸੋਹਣਾ ਲੱਗਦਾ ਮਾਮਾ।
ਤੇਰੀ ਦੋਤੀ ਤਾਂ ਉੱਧਰ ਵੜ ਗਈ, ਹੁਣ ਤੈਨੂੰ ਮੇਰੇ ਵਾਲੇ ਆਈ ਗਈ। ਦੋ ਦੋਤੀਆਂ ਉੱਧਰ ਹੈ, ਇੱਕ ਆ ਬੈਠੀ ਆ ਤੇ ਬੀਬੀ ਨੂੰ ਬੁਲਾ ਦਿੱਤਾ।
ਐ ਮੈਂ
ਉਹ ਤਾਂ ਗੱਡੀ ਦਿਖਾਉਂਦੀ ਆ।
ਕਿਆ ਕਹਿੰਦੀ, ਕਿਆ ਗੱਲ ਕਰਤੀ?
ਨਹੀਂ, ਮੈਂ ਸੋਚਦੀ ਆ ਵੀ ਜਦ ਵੀ ਮੈਂ ਮਾਰੇ ਵੱਜ
ਇੱਧਰ ਲਓ ਜੀ, ਸਤਿ ਸ੍ਰੀ ਅਕਾਲ ਬੁਲਾਉਂਦੀ ਆ ਕੁੜੀ।
ਸੱਤ ਬੇਟੀ, ਸਤਿ ਸ੍ਰੀ ਅਕਾਲ। ਤਾਰ ਦੇ ਕਹਿੰਦੀ ਬਸ ਤਾਰ ਦੇ।
ਮਾਮੇ ਨੂੰ ਸੱਚੀ ਗੱਲ ਆਦਾ ਮਾਮੇ ਨੂੰ।
ਹੁਣ ਨਿਆਣਿਆਂ ਦਾ ਖੇਲ ਪੈ ਗਈ ਹੁਣ।
ਹੁਣ ਨਹੀਂ, ਹਜੇ ਨਹੀਂ ਹੁਣ।
ਰੁਕ ਜਾ, ਰੁਕ ਜਾ, ਇੱਕ ਮਿੰਟ, ਇੱਕ ਮਿੰਟ ਰੁਕ, ਇੱਕ ਮਿੰਟ ਰੁਕ।
ਨਿਆਣੇ ਦੇ ਮਗਰ ਪੈ ਗਈ ਹੁਣ ਇਹ।
ਨਿਆਣਿਆਂ 'ਚ ਖੇਲ ਨੂੰ ਖੇਲ ਪਿਆਰੀ, ਨਿਆਣੇ ਨਿਆਣ ਪਿਆਰ ਹੁੰਦਾ।
ਹਾਂ, ਹਾਂ ਨੂੰ ਹਾਣ ਪਿਆਰਾ ਜੀ, ਹਾਂ ਨੂੰ ਹਾਣ ਪਿਆਰਾ।
ਹਾਂ,
ਨਹੀਂ ਨਾ ਪਿਆਰਾ।
ਗੱਡੀ ਦੋ, ਗੱਡੀ ਦੋ ਕਹਿੰਦੀ ਇੱਧਰ। ਨਾਨੀ ਤੂੰ ਗੱਡੀ
ਆ ਇੱਧਰ ਨੂੰ ਲੈ, ਟਰੈਕਟਰ ਨਹੀਂ ਉਹਦੇ ਕੋਲ ਪੁੱਤ।
ਉਹ ਤਾਂ ਬੇਚਾਰੀ ਉਲਝੀ ਫਿਰਦੀ ਹੈ ਇਹ। ਗੱਡੀ ਆਈ ਕਹਿੰਦੀ ਮੈਂ ਉਹ ਲੈ ਦੇ ਦੇ, ਅਸੀਂ ਲੈ ਲੈਣਾ ਟਰੈਕਟਰ ਉਹਨਾਂ ਨੇ ਰੀਤਾ। ਕਿਹੜੀ ਗੱਡੀ ਦਿਖਾ, ਉਹ ਦਿਖਾ ਕਿਹੜੀ ਗੱਡੀ ਹੈ। ਆਏ ਲੋ ਬਈ, ਸਟੈਰਿੰਗ ਨੂੰ ਫੜ ਕੇ ਸਟੈਰਿੰਗ ਲੱਗੀ ਵੀ ਘੁਮਾਉਣ ਆਇਆ ਨਾ। ਆ ਆਏ, ਚਲਾ ਚੱਲ, ਚਲਾ ਚਲਾ ਚਲਾ।
ਚੱਲ ਓ ਤੇਰੀ।
ਕੀ ਹੋ ਗਿਆ ਤੁਹਾਨੂੰ? ਤੁਸੀਂ ਕਿਆ ਕਹਾ?
ਸਾਡੀ ਮਾਂ ਦਾ ਇਹ ਗੱਲ ਆ, ਆ ਦੇਖ ਲਓ ਸਾਡੇ ਨੂੰ ਕਿਵੇਂ ਆਉਂਦੀ ਉੱਪਰ ਨੂੰ।
ਹਾਂ।
ਅਸੀਂ ਕਿਹਾ ਵੀ ਅੱਜ ਸੁੱਖੋ ਠੰਡ ਬਹੁਤ ਲੱਗਦੀ ਹੈ।
ਅੱਛਾ ਅੱਛਾ।
ਵੀ ਜ਼ਿਆਦਾ ਦਿਨਾਂ ਦਿਨ ਤਾਂ ਠੰਡ ਹੈਗੀ ਤਾਂ ਤੇ ਲੱਗੀ ਨਹੀਂ।
ਉਹ ਚੱਲ ਕੋਈ ਨਹੀਂ, ਇਹ ਅੱਜ ਹਵਾ ਪੱਛੋਂ ਦੀ ਬਹੁਤ ਠੰਡੀ ਚੱਲਦੀ ਤਾਂ ਕਰਕੇ। ਹਾਂ ਹਾਂ,
ਦੱਦੀ।
ਤੂੰ ਹਟ ਜਾ, ਨਾ ਲੈਣ ਤਾਂ ਤੇਰੀ ਗਰਦਨ ਤੋੜ ਦੇਣੀ ਮੈਂ ਤੈਨੂੰ ਦੱਸਤਾ ਮੈਂ।
ਯਾਰ ਤਾਂ ਲੈ ਵਾਈ ਕੇ।
ਜਦ ਤਾਂ ਸਾਰੇ ਚੌ ਚੌ ਚ ਕੁਹਾਈ ਕੇ ਵਿੱਕੀ ਹੋਣਾ, ਵਿੱਕੀ ਉਹ ਲੱਗੀ ਕਹਿਣਾ ਡੈਡੀ ਭੁੱਲੇ ਗਈ ਕਹਿਣਾ।
ਸਾਰੇ ਜਣੇ ਗਈ ਜਾਂਦੇ ਨੇ।
ਤੇ ਜਦ ਵੀ ਹਾਕ ਮਾਰਦੇ ਵਿੱਕੀ ਕਹੇਗੀ ਹਾਕ ਮਾਰ। ਚੱਲ ਚੱਲੀ ਭਾਈ। ਬਾਈ ਇੱਕ ਗੱਲ ਆ, ਸਾਡੇ ਘਰ ਚ ਤਾਂ ਜੀ ਪੂਰੀ ਰੌਣਕ ਆ, ਇੱਥੇ ਵੀ ਰੌਣਕ ਲਾ ਕੇ ਨਹੀਂ ਆਉਂਦੀ ਸਾਰੀ।
ਹਾਂ, ਇਹ ਤਾਂ ਹੈ।
ਲੈ ਆਉਂਦੀ ਸਾਰੇ ਕਹਿੰਦੇ ਨਾਨੀ ਦਾ ਘਰ ਆ।
ਹਾਂ, ਮੈਂ ਇਹ ਅਰਦਾਸ ਕਰਦਾ ਵੀ ਸਾਰਿਆਂ ਦੇ ਬੱਚੇ ਭਾਈ ਏਦਾਂ ਹੀ ਰੌਣਕ ਲਾ ਕੇ ਰੱਖਣ, ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਹੱਸਦੇ ਵਸਦੇ ਰਹਿਣ।
ਦੇਖ ਲੈ।
ਹਾਂ, ਤੇ ਹੁਣ ਬੀਬੀ
ਸਭ ਰਹਿਣ ਭਾਈ। ਹਾਂ।
ਉਹ ਮੈਂ ਪਾਣੀ ਪੀਣਾ ਦਾ ਬੁਗੇ।
ਉਹ ਪਾਣੀ ਦਾ ਪੁੱਛ ਲਓ।
ਉਹ ਅਸਲ 'ਚ ਪਤਾ ਕਿਆ ਗੱਲ ਆ ਜੀ, ਅੱਜ ਇਹਨਾਂ ਨੇ ਵੀ ਘਰ ਦੇ ਵਿੱਚ ਮਟਰ ਪਨੀਰ ਦੀ ਸਬਜ਼ੀ ਬਣਾਈ ਵੀ ਸੀ, ਮੈਂ ਤਾਂ ਚਾਰ ਪ੍ਰਸਾਦੇ ਛਕਿਆ, ਉਹਦੇ 'ਚ ਥੋੜੀ ਜਿਹੀ ਮਿਰਚ ਤੇਜ਼ ਸੀ, ਮੈਨੂੰ ਨਾ ਹੁਣ ਥੋੜੀ ਜਿਹੀ ਜਲਾਟ ਜੀ ਹੋ ਗਈ ਆ। ਹੈਂ, ਮੈਂ ਵੀ ਚੱਲ ਪਾਣੀ ਪੀ ਲੈਂਦਾ, ਤੁਸੀਂ ਨਾ ਪੀਓ, ਮੈਂ ਤਾਂ ਪੀਵਾਂ।
ਗੱਲ ਘਮਾਉਣੀ ਤਾਂ ਇਹਨਾਂ ਤੋਂ ਸਿੱਖੇ, ਨਾਲੇ ਉੱਥੇ ਸਾਰਿਆਂ ਨਾਲੋਂ ਜ਼ਿਆਦਾ ਕੰਮ
ਚੱਲ ਨਾ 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 ਨਾ, ਨਹੀਂ ਖਾਂਦਾ ਮੈਂ।
ਕਰਨ ਵੀ ਉਰੀ ਆਈਆਂ ਏ।
ਨਹੀਂ।
ਕਾਫੀ ਵੀ ਤਾਂ ਮੈਨੂੰ ਕਹਿੰਦੇ ਹੀ ਬੜਾ ਸੋਹਣਾ ਲੱਗਦਾ ਹੁੰਦਾ ਇੱਕ ਗੱਲ। ਏ ਮਾਸੀ ਤੂੰ ਚੁੱਪ ਰਹਿ, ਡੈਡੀ ਗਾਲਾਂ ਕੱਢਦੇ ਉਹਨਾਂ ਦਾ ਵੀ ਖਾ ਲੈਣਾ।
ਕਿਆ ਗੱਲ ਹੁੰਦੀ ਕਰ?
ਕੱਲ ਪੈਟੀ ਵਾਲੀ ਸਟੋਰੀ ਸੁਣਾਈ, ਸੁਣਾ ਦੇ।
ਬਾਈ ਅਸੀਂ ਦਿੱਤੀਆਂ ਪੈਟੀਆਂ, ਕਿੰਨੀਆਂ ਦੀਆਂ? ਚਾਰ ਦੀਆਂ ਪੈਟੀਆਂ।
ਇਹਨੇ ਹਾਂ ਉੱਪਰ ਉਤਾਰ ਤਾਂ ਬੁੱਤ ਬਦਲਨੇ
ਡੈਡੀ ਨੇ ਸਭ ਤੋਂ ਪਹਿਲਾਂ ਖਤਮ ਕਰੀ, ਫਿਰ ਕਹਿਣ ਲੱਗ ਗਿਆ ਪਿਆਰ ਦੀ ਪੈਟੀ ਸਿਰ ਦੁਖਣ ਲਾਤਾ।
ਬਾਤ
ਉਹ ਕੱਲ ਉਹ ਵਜ੍ਹਾ ਕਰ ਕਰ ਗਿਆ, ਮੈਂ ਇਹਨਾਂ ਨੂੰ ਕਿਹਾ ਤਾਂ ਮੈਂ ਵੀ ਤੁਸੀਂ ਕੋਈ ਚੀਜ਼ ਲਓ ਚੱਜ ਦੀ ਲਓ, ਉਹ ਸਾਰੀ ਉਹ ਮੇਰੀ ਦਾੜੀ 'ਚ ਫਸ ਗਈ, ਸਾਰੀ ਗੱਡੀ 'ਚ ਖਿੰਡ ਗਈ ਉਹ ਪੈਟੀ। ਖਾਣ ਨੂੰ ਨਾ ਸਾਲੀ ਸੁਰ 'ਚ ਲੱਗੇ ਕਿਤੇ ਨਾ ਲੈ ਦੇ ਵਿੱਚ।
ਫਿਰ ਖਾਂਦੀ ਕਾਤੇ?
ਉਹ ਹੁਣ ਜੇ ਲਿਆ ਖਾਣੀ ਤਾਂ ਹੈਗੀ ਉਹਦੀ, ਹੁਣ ਛੱਡਣੀ ਥੋੜ੍ਹਾ ਹੁੰਦੀ ਉਹਦੀ।
ਤੁਹਾਡਾ ਬਾਅਦ ਚ ਖਾਣਾ ਤੇ ਜ਼ਰੂਰੀ ਸੀਗਾ।
ਹਾਂਜੀ।
ਪਾਣੀ ਵੱਲਾਂ ਦਾ ਵਾਟਰ ਟੈਂਕੀ ਚੋਂ ਲੈਣ ਚਲ ਗਏ।
ਕੋਸਾ ਕਰਨ ਲੱਗੇ ਆ।
ਉਹ ਰਹਿਣ ਦਾ ਮੁੱਕਿਆ ਇੱਕ ਨਹੀਂ ਲਿਆ ਹੁਣ ਤਾਂ ਮੌਸਮ ਚੇਂਜ ਹੋ ਗਿਆ।
ਠੰਡਾ ਜ਼ਿਆਦਾ, ਠੰਡਾ ਜ਼ਿਆਦਾ।
ਉਹ ਕੋਈ ਚੱਕਰ ਨਹੀਂ ਯਾਰ, ਸਵੇਰ ਤੋਂ ਲੈ ਕੇ ਸ਼ਾਮ ਤੱਕ।
ਓਹੋ, ਠੰਡ ਬਹੁਤ ਜ਼ਿਆਦਾ ਹੈ।
ਇਹ ਬਾਅਦ ਵਿੱਚ ਕਿਆ ਕਹਿਣਾ, ਇਹ
ਜ਼ਿਆਦਾ ਹੈ।
ਵੈਸੇ ਇੱਕ
ਵੀਡੀਓ ਹੀ ਪਤਾ ਕਿਆ ਕਹਿਣਾ ਵੀ ਤੁਹਾਨੂੰ ਐਂ ਤਾਂ ਪਤਾ ਵੀ ਠੰਡ ਪੈਂਦੀ ਹੈ, ਕੋਸਾ ਦਾ ਪਾਣੀ ਦੇ ਦਿੰਦੇ।
ਉਹ ਨਾ ਨਾ, ਮੈਂ ਨਹੀਂ, ਮੈਂ ਇਹ ਆਪਣੇ ਸਾਲੇ ਨੂੰ ਇਹ ਗੱਲ ਨਹੀਂ ਕਹਿ ਸਕਦਾ।
ਬਾਅਦ ਫਿਰ ਐ ਕਹਿਣਾ ਹੁੰਦਾ।
ਹੁਣ ਮੈਂ ਉਰੇ ਆਇਆ ਵਾ ਤਾਂ ਕਰਕੇ, ਜੇ ਮਾਲਾ ਗਿਆ ਪੁੱਤ ਫੇਰ ਮੈਂ ਫੇਰ ਪਿਆ ਕਹਿ ਦਿੰਦਾ।
ਲੈ।
ਉਹ ਕਹਿੰਦਾ ਹੁਣ ਸਰਦੀਆਂ ਵਾਲੇ ਕੱਪੜੇ ਲਾ ਕੇ ਖੁੱਲਣ, ਢਿੱਡ ਲਾ ਕੇ ਸਾਡੇ ਬਾਹਰ ਨੂੰ ਆਉਣ ਵਾਲਾ।
ਠੀਕ ਹੈ।
ਪਹਿਲਾਂ ਸਰਦੀਆਂ ਵਾਲੇ ਕੱਪੜਿਆਂ ਨੇ ਕਵਰ ਕਰਿਆ ਪਤਾ।
ਇੱਧਰ।
ਨਹੀਂ, ਬਸ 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 ਬਸ, ਮੈਂ ਵੀ ਨਹੀਂ ਲੈਣਾ ਹੈਗਾ।
ਹਾਂ, ਟੁੱਟ ਗਿਆ, ਕੋਈ ਨਾ ਕੋਈ ਨਾ।
ਮਮਾ, ਪੀ ਲਓ ਪਾਣੀ।
ਇਹਨੂੰ ਭਲਾ ਦੇ ਕੁੜੀ ਨੂੰ ਪਾਣੀ ਜੇ ਪੀਣਾ ਉਹਨੇ।
ਪਾਣੀ ਪੀਣਾ ਸ਼ੁਭੂ? ਪਾਣੀ ਪੀਣਾ?
ਮੈਂ ਪੁੱਤ
ਉਹ ਤਾਂ ਜਹਾਜ਼ ਨੂੰ ਲੱਗੀ ਹੋਈ ਹੈ।
ਹੂੰ।
ਚਲੋ ਇਹਦਾ ਜਿਹੜਾ ਕੁਝ ਮਿਲ ਗਿਆ ਸਭ ਕੁਝ ਚੱਕ ਤੁਸੀਂ ਬੱਟੇ। 10 ਮਿੰਟ ਦਾ ਕੰਮ ਹੈ ਬਸ। ਜਹਾਜ਼ ਦਾ ਉੜਨਾ ਰੁੜਨ ਵੀ ਰੜਨ ਜੋਗਾ ਵੀ ਨਹੀਂ ਰਹਿਣਾ ਹੈ।
ਟਰੈਕਟਰ ਲੱਕੜੀ ਵਾਲਾ ਖੜਕਾ ਕੇ ਰੱਖਤਾ।
ਲਓ ਜੀ, ਚੱਲ ਪਏ ਜੀ। ਹੁਣ ਖਾਣਾ ਖੁਣਾ ਖਾਵਾਂਗੇ। ਛੋਟੇ ਜਿਹੇ ਕਾਕੇ ਦਾ ਅਸੀਂ ਆਪਣੇ ਦਾ ਕੇਕ ਕੱਟ ਕੇ ਆਵਾਂਗੇ।
ਉਹਦਾ ਡਰਾਈਵਰ ਬਣੀ ਫਿਰਦੀ ਹੈ।
ਚਲੋ ਫਿਰ ਚਲੋ ਨਿਕਲੋ ਹੁਣ, ਬਹੁਤ ਟਾਈਮ ਲੇਟ ਹੋ ਰਿਹਾ ਆਪਣਾ।
ਤੁਸੀਂ ਮੂਹਰੇ ਬੈਠਣਾ ਨਾ, ਤੁਸੀਂ ਫੜ ਲਓ ਜਿਹਨੇ ਮੂਹਰੇ ਬੈਠਣਾ।
ਲਿਆਓ ਜੀ, ਮੈਂ ਬੈਠੂਗਾ ਜੀ ਮੂਹਰੇ ਤੇ ਕੇਕ ਮੇਰੇ ਹੈਂਡਓਵਰ ਹੋ ਗਿਆ ਤੇ ਹੁਣ ਦੇਖਾਂਗੇ ਕਿ
ਹਾਂ
ਜੇ ਖਰਾਬ ਹੋ ਗਏ ਵੀਰ ਜੀ ਦੇ ਗਾਲ ਆ ਜੀ ਹੁਣ।
ਹਾਂ, ਇਹ ਵੀ
ਪਹਿਲੀ ਤਾਂ ਨਹੀਂ ਕਰਿਆ ਪਿਆ ਕਿਤੇ, ਪਹਿਲੀ ਹੋਇਆ ਬਾਬਾ ਮੇਰੇ ਗਲ ਪਾ ਦੋ।
ਕਰਨਾ ਹਟ ਜਾ ਪੁੱਤ, ਐ ਨਹੀਂ ਕਰ ਜਾਂਦਾ ਵੀਰ ਜੀ ਹੈ। ਚਲੋ ਵੀ ਚਲੋ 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 ਚਲੋ, ਹੋ ਜਾ ਫਿਰ ਨੇੜੇ ਨੂੰ। ਗੱਡੀ ਵਿੱਚ ਤੁੰਨਣੇ ਵੀ ਹੈਗੇ ਤੁਸੀਂ ਸਾਰੇ ਜਣੇ। ਹੁਣ ਤਾਂ ਮੈਂ ਰੇਲ ਗੱਡੀ ਦਾ ਡੱਬਾ ਹੀ ਲੈ ਕੇ ਆਉਣਾ ਪੈਣਾ ਮੈਨੂੰ ਲੱਗਦਾ।
ਕੋਈ ਨਾ ਜਾਣਾ।
ਚਲੋ
ਚਲੋ ਜੀ ਚਲੋ।
ਚਲੋ ਬਾਬਿਓ।
ਅੱਜ ਬਾਈ ਜੀ ਸਾਡੇ ਰਾਜਾ ਸਾਹਿਬ ਗਏ ਤੇ
ਹਾਂ, ਮੈਨੂੰ ਪਤਾ, ਫੋਨ ਕਰਿਆ ਉੱਥੇ ਦੇ ਮੈਨੂੰ।
ਬਾਬੇ ਦੇ ਗਏ ਤੇ
ਅਰਦਾਸ ਕਰਕੇ ਸਾਰੇ ਜਹਾਜ਼ ਚੜਾ ਦੇ।
ਅੱਛਾ ਅੱਛਾ, ਕੱਲ ਪਾਸਪੋਰਟ ਅਪਲਾਈ ਕਰਤਾ, ਅੱਜ ਜਾ ਰਾਜਾ ਸਾਹਿਬ ਜੀ ਦੇ ਚਲੇ ਗਿਆ ਹੈ।
ਤੁੱਕ ਤੁੱਕ ਕਿਆ ਕਹਿੰਦਾ ਜਹਾਜ਼ ਚੜਾ ਦੇ।
ਚੱਲ ਵੀ ਠੀਕ ਹੈ।
ਚਲੋ
ਕੱਲ ਪਾਸਪੋਰਟ ਬਣਵਾਇਆ ਇਹਦਾ ਮੈਂ, ਸਵੀਰ, ਕੱਲ ਬਣਵਾਇਆ ਇਹਦਾ ਪਾਸਪੋਰਟ ਮੈਂ
ਜਾਂਦੇ ਆ, ਅਸੀਂ ਵੀ ਤਾਂ ਜਾਂਦੇ ਹੁੰਦੇ ਆ।
ਬਸ ਮੈਂ ਅੱਜ ਬਾਬੇ ਕੋਲ ਵੀ ਚਲੇ ਗਿਆ।
ਅਪਲਾਈ ਕਰਾਇਆ। ਅੱਜ ਬਾਬੇ ਕੋਲ ਜਾ ਕੇ ਸਿੱਧਾ ਹੀ ਕਰਿਆ ਇਹਦਾ, ਜਹਾਜ਼ ਚੜਾਇਆ ਉੱਥੇ ਆਪਣਾ।
ਬਾਬੇ ਕੋਲ ਬੇਇੱਜ਼ਤੀ ਕਰਿਆ ਸੀ। ਬਾਬਾ ਜੀ ਸਾਡੇ ਗਰੀਬਾਂ ਦੀ ਸਾਰੇ ਦੀ ਸੁਣੋ ਯਾਰ।
ਉਹ ਲਾਓ, ਕਿਆ ਕਹਿੰਦੇ ਮੰਮੀ, ਕਿਆ ਕਹੀ ਜਾਂਦੀ ਹੈ?
ਵੀ ਜਹਾਜ਼ ਚੜਾਓ ਸਾਨੂੰ।
ਸੁਣੂਗੇ ਸੁਣੂਗੇ।
ਅੱਛਾ ਜਿੰਦੇ
ਨਿਆਣੇ ਤਾਂ ਚੱਕ ਲੈ।
ਫਿਰ ਇੱਥੇ ਚੱਕੀ ਫਿਰਦੀ ਤੇ ਹੁਣ।
ਸ਼ਾਹੀ ਸੀਟ ਨਹੀਂ
ਹਾਂ ਚਲੋ ਵੀ ਧੱਕਮ ਧੁੱਕੀ ਹੋ ਜਾਓ, ਫੜ ਦੀ ਫੜ ਵੜ ਜਾਓ ਵਿੱਚ ਬਈ।
ਇਹ ਨਹੀਂ ਛੱਡ
ਰਿਲੈਕਸ ਵਾਲੀ ਹੈ।
ਮੈਨੂੰ ਜੇਸੀਬੀ ਮਸ਼ੀਨ ਨਾਲ ਲਿਆਉਣੀ ਪਵੇ ਕਿਤੇ ਧੱਕਣ ਵਾਸਤੇ ਵਿੱਚ।
ਮੈਂ ਇਕੱਲੇ ਨੇ ਤੇ ਗੱਡੀ ਪਰ
ਹਾਂ,
ਆ ਜਾ ਪੁੱਤ ਇੱਧਰ ਕਰ।
ਇਹਦੇ ਵਿੱਚ ਸਾਰਿਆਂ ਦੀ ਮੁੱਠੀ 'ਚ ਵੀ ਤੁਹਾਡੀ ਆ।
ਕਿਆ ਹੋ ਗਿਆ ਹੁਣ ਅੱਗੇ ਪਿੱਛੇ?
ਮਾਰਾ ਵੀ ਯਾਦ ਮੇਰੀ ਮੁੱਠੀ ਦਾ ਮਾਰਾ ਤੇ ਸਾਰੇ ਭਾਈ ਜਿੰਨੇ ਵੀ ਡਰਾਈਵਰ ਭਾਈ ਆ
ਚੱਲ ਸੰਦੀਪ, ਤੂੰ ਵੜ ਬੁੱਗੇ ਪਿੱਛੇ ਨੂੰ। ਇਹ ਕਿਆ ਹੈ?
ਇਹ ਤੁਹਾਡੇ ਹੱਥ ਵਿੱਚ ਦੇਣਾ ਮੈਨੂੰ, ਬਾਅਦ ਚ ਫੜਾ ਦਿਓ, ਇਹ ਪਹਿਲਾਂ ਨਾ
ਸਹੀ ਸਲਾਮਤ
ਓਏ ਹੋ ਰੱਬਾ,
ਦਿਖਾਇਓ।
ਆਪਣੇ ਘਰੇ ਜਾਵੇ, ਸਹੀ ਸਲਾਮਤ ਸਾਰੀਆਂ ਸਵਾਰੀਆਂ ਨੂੰ ਆਪਣੇ ਆਪਣੇ ਘਰ ਪੁੱਜਦੀਆਂ ਕਰੇ।
ਚਲ ਠੀਕ ਆ, ਓਕੇ। ਉਹ ਲੈ ਲੱਗ ਗਿਆ ਪਿੱਛੇ ਦੇ ਗੇਟ ਵੀ ਨਾਲੇ।
ਕੁਝ ਵੀ ਹੋਵੇ ਰਸਤੇ 'ਚ ਕੋਈ ਆਉਣ ਤਾਂ ਨਹੀਂ ਆਵੇ ਕਿਸੇ ਪਰ ਵੀ।
ਹਾਂ ਬਿਲਕੁਲ।
ਚੱਲ ਵੀ ਅੜੀ, ਬੈਠੋ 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 ਬੈਠੋ, ਛੇਤੀ ਕਰ।
ਚਲੋ ਚਲੋ ਬੈਠੋ ਫਿਰ।
ਅੱਛਾ ਮਾਹੂ ਚੱਲ ਬੁੱਗੇ ਪਿੱਛੇ ਚੱਲ ਹੁਣ।
ਚੱਲ ਮੈਂ
ਬੈਠੋ ਪਹਿਲਾਂ, ਮਾਸੀ ਨੂੰ ਬੈਠਣਾ, ਖੋਲ ਲੈਣਾ ਉਹਨੇ ਆਪੇ। ਚੱਲ ਚੱਲ ਮਾਸੀ ਪਿੱਛੇ ਚੱਲ। ਉਹ ਖੜ ਜਾ ਇੱਕ ਵਿੱਕੀ।
ਖੜ ਦੋ
ਚਲੋ ਚਲੋ, ਸ਼ਾਬਾਸ਼। ਚਲੋ ਜੀ, ਮਿਲਦੇ ਆ ਮੁੜ ਕੇ ਦੁਬਾਰੇ ਫਿਰ ਤੁਹਾਨੂੰ ਗਾਹਾਂ ਚੱਲ ਕੇ।
ਗੋਦੀ 'ਚ ਲੈ ਲਓ, ਇੱਕ ਅੱਧੇ ਨੂੰ ਗੋਦੀ 'ਚ ਲੈ ਲਓ।
ਹੁਣ ਲਓ ਜੀ, ਪਹੁੰਚ ਗਏ ਹਾਂ ਜੀ ਆਪਾਂ ਹੁਣ ਮਾਈਫਲੇ ਢਾਬਾ, ਮਾਈਫਲੇ ਪੰਜਾਬ ਢਾਬਾ ਲਾ ਸਕਦੇ ਆ, ਰੈਸਟੋਰੈਂਟ ਲਾ ਸਕਦੇ ਆ, ਕੁਝ ਵੀ ਲਾ ਸਕਦੇ ਆ ਤੁਸੀਂ ਇਹਨੂੰ।
ਹੁਣ ਕਿ ਉਹਨੂੰ ਪਤਾ ਲੱਗਿਆ
ਤੇ ਬਹੁਤ ਸੋਹਣਾ ਮੌਸਮ ਆ ਬਾਹਰ ਅੱਜ, ਧੁੰਦ ਵਗੈਰਾ ਹੈ ਨਹੀਂ। ਤੇ ਸਾਡਾ ਬੰਦਾ ਲੱਗ ਗਿਆ ਸਾਨੂੰ ਕਹਿਣ, ਕਹਿੰਦਾ ਸਾਨੂੰ ਤਾਂ ਹੁਣ ਉਹਦੇ ਕੁੱਤੇ ਵੀ ਲੱਗੇ ਪਛਾਣਨ।
ਹਾਂ ਜੀ ਹਾਂ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਹਿੰਦਾ ਡੌਗ ਵੀ ਲੱਗ ਗਿਆ ਪਛਾਣਾ ਤੇ ਡੌਗ
ਸਾਡਾ ਹੁਣ ਆਉਣਾ ਜਾਣੀ ਖਾਸਾ ਹੋਰੇ ਹੋਰੇ ਹੋ ਗਿਆ, ਮੈਂ ਕਹਿੰਦਾ ਆਉਣਾ ਜਾਣਾ ਹੀ ਜ਼ਿਆਦਾ ਹੋ ਗਿਆ ਨਾ, ਤੇ ਦਾਣਾ ਪਾਣੀ ਲਿਖਿਆ ਹੈ ਨਾ ਸਾਡਾ।
ਹੈ ਕੀ ਹੋ ਗਿਆ? ਹਾਂ,
ਮੈਨੂੰ ਗੱਡੀ 'ਚ ਬੰਦ ਕਰਨ ਦੀ ਤਿਆਰੀ ਕਰੀ ਵੀ ਇਹਨਾਂ ਨੇ।
ਅੱਛਾ, ਵਾਏ ਕਿਉਂ?
ਨਹੀਂ ਨਹੀਂ, ਅਸੀਂ ਕਹਾ ਨਹੀਂ ਕੱਢੀ, ਜੇ ਲੋੜ ਪਈ ਤਾਂ ਕੱਢ ਲਓਗੇ, ਨਹੀਂ ਰਹਿਣ ਦੋ।
ਮੈਨੂੰ ਠੰਡ ਨਹੀਂ ਨਾ ਲੱਗਦੀ ਤਾਂ ਕਰਕੇ।
ਹਾਂ, ਚਲੋ ਜੀ, ਹੁਣ ਪਹੁੰਚ ਗਏ ਅਸੀਂ। ਹੁਣ ਅਗਲੇ ਬਲੌਗ ਦੇ ਵਿੱਚ ਮਿਲਾਂਗੇ ਜੀ ਤੁਹਾਨੂੰ ਅਸੀਂ।
ਹਾਂਜੀ ਹਾਂ।
ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਰਾਤ ਚੌਗਣੇ ਬਖਸ਼ੇ ਜੀ ਤਰੱਕੀਆਂ। ਤੇ ਅਗਲੇ ਬਲੌਗ ਦੇ ਵਿੱਚ ਕੇਕ ਕੱਟਾਂਗੇ ਤੇ ਗੱਪਾਂ ਛੱਪਾਂ ਤੁਹਾਨੂੰ ਸੁਣਾਵਾਂਗੇ ਸਾਰੀਆਂ ਹੀ ਅਸੀਂ ਆਪਣੀਆਂ। ਓਕੇ ਜੀ, ਬਾਏ ਬਾਏ। ਮਾਰ ਦਿਓ ਜੀ ਮਾੜਾ ਜਿਹਾ ਇੱਕ ਹੱਥ। ਹਾਏ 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 ਹਾਏ।
ਬਾਏ ਬਾਏ। ਇੱਧਰ ਠੰਡ ਬਹੁਤ ਆ।